ਡਰੇਨਜ ਵਿਭਾਗ ਦੇ ਚੋਰੀ ਹੋਏ ਲੋਹੇ ਦੇ ਗੇਟ ਆਟੋ ਦੇ ਵਿੱਚ ਰੱਖ ਕੇ ਲਿਜਾਂਦੇ ਇੱਕ ਵਿਅਕਤੀ ਨੂੰ ਪਿੰਡ ਵਾਸੀਆਂ ਦੇ ਵੱਲੋਂ ਕਾਬੂ ਕੀਤਾ ਗਿਆ ਹੈ। ਪੂਰਾ ਮਾਮਲਾ ਤੁਹਾਨੂੰ ਦੱਸ ਦਈਏ ਕਿ ਪਿੰਡ ਫਤਿਹਪੁਰ ਮਣੀਆਂ ਵਾਲਾ ਵਿੱਚ ਸੇਮ ਨਾਲੇ ਦੇ ਪਾਣੀ ਦੀ ਨਿਕਾਸੀ ਦੇ ਲਈ ਲਗਾਈਆਂ ਗਈਆਂ ਮੋਟਰਾਂ ਦੇ ਕਮਰਿਆਂ ਨੂੰ ਲੱਗੇ ਹੋਏ ਲੋਹੇ ਦੇ ਗੇਟ ਚੋਰੀ ਕਰਕੇ ਇੱਕ ਵਿਅਕਤੀ ਆਟੋ ਦੇ ਵਿੱਚ ਰੱਖ ਕੇ ਲਿਜਾ ਰਿਹਾ ਸੀ, ਤਾਂ ਪਿੰਡ ਵਾਸੀਆਂ ਨੂੰ ਇਸ ਦਾ ਪਤਾ ਲੱਗਿਆ ਤਾਂ ਪਿੰਡ ਵਾਸੀਆਂ ਨੇ ਪਿੱਛਾ ਕਰਕੇ ਇਸ ਵਿਅਕਤੀ ਨੂੰ ਕਾਬੂ ਕੀਤਾ ਗਿਆ ਤੇ ਚੋਰੀ ਦਾ ਜੋ ਸਮਾਨ ਸੀ ਉਹ ਵੀ ਫੜ ਲਿੱਤਾ ਗਿਆ ਤੇ ਉਸ ਤੋਂ ਬਾਅਦ ਪੁਲਿਸ ਨੂੰ ਸੂਚਿਤ ਕਰਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਗਿਆ ਹੈ। ਕੀ ਕੁਝ ਕਹਿਣਾ ਸੀ ਪਿੰਡ ਵਾਸੀਆਂ ਦਾ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਮੇਰਾ ਨਾਮ ਗੁਰਮੀਤ ਸਿੰਘ ਹੈ ਜੀ।
ਹਾਂਜੀ, ਕਿਹੜਾ ਪਿੰਡ ਹੈ ਜੀ?
ਪਿੰਡ ਫਤਿਹਪੁਰ ਮੰਨੀ ਵਾਲਾ।
ਹਾਂਜੀ, ਕੀ ਹੋਇਆ ਜੀ ਆਪਾਂ ਇੱਥੇ ਇਕੱਠੇ ਹੋਏ ਹਾਂ?
ਇਹ ਜੀ ਅੱਜ ਸਾਡੇ ਪਿੰਡੋਂ ਮੰਨ ਲਓ ਗੇਟ ਚੋਰੀ ਕੀਤਾ ਸੀ, ਇੱਕ ਇਹ ਸੀ ਨਾਲ ਜਿੰਦੀ ਅੱਗੇ ਤੁਸੀਂ ਇੰਟਰਵਿਊ ਕੀਤੀ। ਇਹ ਗੇਟ ਹੈ ਜੀ ਉਸ ਦਾ ਜਿੱਥੇ ਬਾਦਲ ਸਰਕਾਰ ਨੇ ਫਿਲਟਰ ਪਵਾਏ ਸੀ ਜਦੋਂ ਸੇਮ ਆਈ ਸੀ। ਸਰਕਾਰੀ ਅਦਾਰੇ ਦਾ ਗੇਟ ਹੈ, ਉੱਥੇ ਲੱਗਿਆ ਸੀ। ਇਹ ਚੋਰੀ ਕਰਕੇ ਅੱਜ ਤੋਂ ਕੋਈ 2-3 ਦਿਨ ਪਹਿਲੋਂ ਚੋਰੀ ਕਰਕੇ ਲੈ ਆਏ ਸੀ। ਇਹਨਾਂ ਛਪਾਤਾ, ਛਪਾਉਣ ਤੋਂ ਬਾਅਦ ਇਹਨਾਂ ਨੇ ਅੱਜ ਦੁਪਹਿਰ ਵੇਲੇ ਆਟੋ ਕੀਤਾ ਤੇ ਆਟੋ ਤੋਂ ਲੱਦ ਕੇ ਇਹ ਮਲੋਟ ਲਿਆ ਰਹੇ ਸੀ। ਕੁਝ ਸਾਡੇ ਪਿੰਡ ਦੇ ਬੰਦਿਆਂ ਨੇ ਦੇਖਿਆ ਵੀ ਇਹ ਗੇਟ ਕਿੱਧਰ ਹੈ ਮਤਲਬ ਜਾ ਰਿਹਾ। ਪੁੱਛਗਿੱਛ ਕਰਨ ਤੋਂ ਬਾਅਦ ਪਤਾ ਲੱਗਿਆ ਵੀ ਇਹ ਗੇਟ ਮੰਨ ਲਓ ਚੋਰੀ ਕਰਕੇ ਜਾ ਰਿਹਾ, ਸਰਕਾਰ ਦਾ ਗੇਟ ਆ, ਤੇ ਇਸ ਕਰਕੇ ਅਸੀਂ ਇਹਨੂੰ ਅੱਜ ਇੱਥੇ ਫੜ ਲਿਆ। ਕੁਝ ਸਾਡੇ ਪਤਵੰਤੇ ਪਿੰਡ ਤੋਂ ਬੰਦੇ ਆਉਂਦੇ ਪਏ ਆ। ਜਿਹਨੇ ਗੇਟ ਚੋਰੀ ਕੀਤਾ, ਇਹਨੇ ਅੱਜ ਤੋਂ 5-6 ਸਾਲ ਪਹਿਲਾਂ ਇੱਕ ਭਈਆ ਸਾਡੇ ਪਿੰਡ 'ਚ ਮਾਰਿਆ ਸੀ, ਜਸਵੀਰ ਸਿੰਘ ਨੰਬਰਦਾਰ ਦੇ ਘਰੇ ਮੰਨ ਲਓ ਖੇਤ ਰਹਿੰਦਾ ਸੀ, ਇਹਨੇ ਭਈਆ ਮਾਰਿਆ ਸੀ। ਉਹੀ ਬੰਦਾ ਹੈ, ਸਾਗੀ ਬੰਦਾ ਜਿਹਨੇ ਗੇਟ ਚੋਰੀ ਕੀਤਾ ਹੈ। ਇਹ ਸਾਡੇ ਘਰਾਂ ਦੇ ਕੋਲ ਮੋਟਰ ਲੱਗੀ ਹੈ ਸਰਕਾਰੀ, ਜਿੱਥੋਂ ਇਹ ਗੇਟ ਚੋਰੀ ਕਰਕੇ ਲਿਆਏ।
ਬਾਈ, ਮੇਰਾ ਨਾਮ ਕੁਲਵਿੰਦਰ ਸਿੰਘ ਹੈ ਜੀ, ਪਿੰਡ ਫਤਿਹਪੁਰ ਮੰਨੀ ਵਾਲਾ ਜੀ।
ਹਾਂਜੀ, ਕੀ ਹੋਇਆ ਜੀ ਅੱਜ ਆਪਾਂ ਇੱਥੇ ਇਕੱਠੇ ਹੋਏ ਹਾਂ ਜੀ?
ਇਹ ਨਾ ਜੀ ਇੱਕ ਫਤਿਹਪੁਰ ਮੰਨੀਆਂ ਤੇ ਨਾ ਇੱਕ ਜਿਹੜੇ ਸਰਕਾਰੀ ਫਿਲਟਰ ਪਏ ਹੋਏ ਆ ਥੱਲੇ ਪਾਣੀ, ਜਦੋਂ ਸੇਮ ਆਈ ਸੀ ਉਸ ਟਾਈਮ ਤੇ ਪਏ ਸੀ ਬਾਦਲ ਸਾਹਿਬ ਨੇ, ਤੇ ਇਹ ਨਾ ਉੱਥੇ ਗੇਟ ਲੱਗਿਆ ਹੋਇਆ, ਇੱਕ ਕਮਰਾ ਬਣਿਆ ਹੋਇਆ, ਲੋਹੇ ਦਾ ਗੇਟ ਏ, ਉਹ ਚੋਰੀ ਹੋ ਗਿਆ ਪਰਸੋਂ ਰਾਤ ਨੂੰ। ਤੇ ਉਹਦੀ ਬਾਬਤ ਅੱਜ ਦੂਜਾ ਕੀ ਉਹਨਾਂ ਨੇ ਇਧਰੋਂ ਲਈ ਆਉਂਦੇ ਸੀਗੇ ਤੇ ਸਾਡੇ ਪਿੰਡ ਦੇ ਬੰਦੇ ਸੀ ਨਾ, ਉਹਨਾਂ ਨੇ ਦੇਖ ਲਿਆ ਇਹ ਗੇਟ, ਉਹਨਾਂ ਨੇ ਸਿਆਣ ਲਿਆ ਤੇ ਉਹਨਾਂ ਨੇ ਇਹਨੂੰ ਪਕੜ ਲਿਆ ਤੇ ਪਕੜ ਕੇ ਖਿਲਾਰ ਲਿਆ। ਉਹਦੇ ਬਾਬਤ ਅਸੀਂ ਇੱਥੇ ਇਕੱਠੇ ਹੋਏ ਹਾਂ।
ਇਹ ਅੱਗੇ ਵੀ ਕੋਈ ਪਿੰਡ 'ਚ ਇਸ ਤਰ੍ਹਾਂ ਦੀਆਂ ਵਾਰਦਾਤਾਂ ਹੁੰਦੀਆਂ?
ਹਾਂਜੀ, ਬਹੁਤ ਹੁੰਦੀਆਂ ਜੀ। ਅੱਗੇ ਵੀ ਪਿੰਡ ਦੇ ਵਿੱਚ ਅੱਗੇ ਇੱਕ ਵਾਰੀ ਵਾਟਰ ਬਾਕਸ ਦੇ ਵਿੱਚ ਵੀ ਮੋਟਰ ਖੁੱਲ ਗਈ, ਗੇਟ ਲੈ ਗਿਆ, ਉਹ ਵੀ ਅਸੀਂ ਪਿੰਡ ਦਾ ਹੀ ਬੰਦਾ ਸੀ, ਉਹ ਵੀ ਅਸੀਂ ਫੜ ਲਿਆ ਸੀਗਾ।
ਭਾਈ ਜੀ, ਜਿਸ ਤਰ੍ਹਾਂ ਇਲੈਕਸ਼ਨ ਦਾ ਦੌਰ ਚੱਲ ਰਿਹਾ ਹੈਗਾ ਤੇ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਹੋਣੀ ਚਾਹੀਦੀ ਹੈ, ਪਰ ਤੁਹਾਨੂੰ ਨਹੀਂ ਲੱਗਦਾ ਵੀ ਕਿਤੇ ਨਾ ਕਿਤੇ ਸੁਸਤੀ?
ਵੇਖੋ ਜੀ, ਪੁਲਿਸ ਤੇ ਅਸੀਂ ਉਹ ਐ ਨਹੀਂ ਕਹਿ ਸਕਦੇ ਵੀ ਪੁਲਿਸ ਪੂਰੀ ਤਰ੍ਹਾਂ ਮੁਸਤੈਦ ਨਹੀਂ ਹੈਗੀ। ਇਹ ਜਿਹੜੇ ਨਸ਼ੇ ਵਾਲੇ ਬੰਦੇ ਆ, ਇਹ ਵਾਰਦਾਤਾਂ ਹੀ ਰਾਤ ਨੂੰ ਕਰਦੇ ਆ।
ਹਾਂ, ਉਹ ਐਸੇ ਜਿਹੜਾ ਇਹ ਕਮਰਾ ਹੈ ਸਾਡੇ ਘਰ ਤੋਂ ਤਕਰੀਬਨ ਥੋੜੀ ਦੂਰ ਹੀ ਹੈ, ਪਰ ਉਹ ਵਾਰਦਾਤ ਹੀ ਉਸ ਟਾਈਮ ਕਈ ਕਈ ਵਾਰੀ ਬੰਦਾ ਕੋਈ ਨਹੀਂ ਬਾਹਰ ਨਿਕਲਿਆ ਔਰ ਚੱਲਦੀ ਸੜਕ ਆ ਜਿਹੜੀ ਸ਼ੇਰਾਂ ਵਾਲੇ ਨੂੰ ਜਾਂਦੀ ਆ, ਉਦੋਂ ਕੁਦਰਤੀ ਕੋਈ ਇਹਨਾਂ ਨੇ ਕੋਈ ਸਿਸਟਮ ਹੀ ਉਵੇਂ ਦਾ ਬਣਾਇਆ ਹੋਊਗਾ। ਲਾਉਣ ਦਾ ਇਹਨਾਂ ਦਾ ਪਤਾ ਨਹੀਂ ਇਹ ਕਰਦੇ ਕੀ ਨੇ, ਲੋਹੇ ਦੀ ਚੀਜ਼ ਕੋਈ ਛੱਡਦੇ ਹੀ ਨਹੀਂ ਕਿਤੇ ਵੀ। ਜੇ ਸੇਵਨ ਵਾਲਿਆਂ ਦੇ ਉੱਤੇ ਕੋਈ ਆਪਣੇ ਪੁਲ ਦੇ ਉੱਤੇ ਲੱਗੀਆਂ ਹੁੰਦੀਆਂ ਐਂਗਲਾਂ ਹੀ ਆ, ਉਹ ਨਹੀਂ ਛੱਡੀਆਂ ਇਹਨਾਂ ਨੇ। ਜਿੱਥੇ ਕੋਈ ਪਿੰਡਾਂ ਦੇ ਨਾਂ ਲਿਖੇ ਹੁੰਦੇ ਆ, ਲੋਹੇ ਵਾਲੇ ਤਖਤੇ ਲੱਗੇ ਹੁੰਦੇ ਆ, ਉਹ ਨਹੀਂ ਛੱਡੇ ਇਹਨਾਂ ਨੇ। ਜਿੱਥੇ ਇਹਨਾਂ ਨੂੰ ਮਿਲਦੇ ਆ ਤੇ ਨਸ਼ੇ ਵਾਲੇ ਲਾਹ ਕੇ ਲੈ ਜਾਂਦੇ ਆ।
ਠੀਕ ਹੈ।